ਸਾਨੂੰ ਖੁਸ਼ੀ ਹੁੰਦੀ ਹੈ ਕਿ ਆਪਾਂ ਧੀਆਂ ਨੂੰ ਵੀ ਲੋਹੜੀ ਪਾ ਕੇ ਸਮਾਜ ਬਰਾਬਰੀ ਦਾ, ਇਸਤਰੀ ਦਾ ਸਨਮਾਨ ਕਰਨ ਦਾ ਸੁਨੇਹਾ ਲੋਕਾਂ ਤੱਕ ਲੈ ਕੇ ਜਾਈਏ।
ਪੂਰੇ ਪੰਜਾਬ 'ਚ ਇੱਕ ਐਗਜ਼ਾਮਪਲ ਹੈ ਜਿਸ ਤਰੀਕਾ ਨੂੰ ਮਹਿਲਾਵਾਂ ਨੂੰ, ਬੱਚਿਆਂ ਨੂੰ ਸਨਮਾਨ ਇੱਥੇ ਮਿਲਦਾ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਭ ਨੂੰ।
ਕਿ ਧੀਆਂ ਦੀ ਲੋਹੜੀ ਪਾਣੀ ਹਰ ਕੋਈ ਨਹੀਂ ਪਾਉਂਦਾ। ਇਹ ਅਨੀਤਾ ਸੋਮ ਪ੍ਰਕਾਸ਼ ਨੇ ਹੀ ਪ੍ਰਥਾ ਫਗਵਾੜੇ ਸ਼ੁਰੂ ਕੀਤੀ ਆ।
ਹਰ ਸਾਲ ਧੀਆਂ ਦੀ ਲੋਹੜੀ ਪਾਈ ਦੀ ਆ, ਗਿਆਰਾਂ ਸੌ ਧੀਆਂ ਦੀ ਲੋਹੜੀ ਪਾਈ ਦੀ ਆ ਔਰ ਸਾਰੇ ਆਪਣੇ ਬੇਟੀਆਂ ਨੂੰ ਲੈ ਕੇ ਬਹੁਤ ਪਿਆਰ ਦੇ ਨਾਲ ਆਉਂਦੇ ਆ ਔਰ ਉਨਾ ਹੀ ਸਤਿਕਾਰ ਉਹਨਾਂ ਨੂੰ ਇੱਥੇ ਆ ਕੇ ਮਿਲਦਾ ਆ।
ਆਦਰਨੀय ਸ਼੍ਰੀ ਸੋਮ ਪ੍ਰਕਾਸ਼ ਜੀ ਔਰ ਸ਼੍ਰੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ, ਜਿਹੜੇ ਕਿ ਹਰ ਸਾਲ ਇਹੋ ਜਿਹਾ ਉਪਰਾਲਾ ਕਰਦੇ ਹਨ ਜਿਸ ਦੀ ਕਿ ਸਮਾਜ ਨੂੰ ਬਹੁਤ ਜ਼ਰੂਰਤ ਹੈ।
ਸਮਾਜ ਨੂੰ ਜਾਗਰਤ ਕਰਨ ਲਈ ਬਹੁਤ ਹੀ ਵੱਡਾ ਜਿਹੜਾ ਆ ਇੱਕ ਕਦਮ ਹੈ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਅਤੇ ਕੇਂ- ਪੂਰਵ ਕੇਂਦਰੀ ਮੰਤਰੀ ਸਾਡੇ ਮਾਨਯੋਗ ਸੋਮ ਪ੍ਰਕਾਸ਼ ਜੀ ਨੇ ਇਹ ਉਪਰਾਲਾ ਕੀਤਾ ਹੈ।
ਇਹ ਇੱਕ ਦਹਾਕੇ ਤੋਂ ਜ਼ਿਆਦਾ ਸਮਾਂ ਗਾ ਤੁਹਾਨੂੰ ਇਹ ਲੋਹੜੀ ਮਨਾਉਂਦੇ ਹੋ, ਧੀਆਂ ਦੀ ਲੋਹੜੀ ਮਨਾਉਂਦੇ। ਲੋਕ ਕਿੰਨੇ ਹੁੰਮ ਹੁਮਾ ਕੇ ਪਹੁੰਚਦੇ ਨੇ, ਬੱਸਾਂ ਭਰ ਭਰ ਕੇ ਪਹੁੰਚਦੇ ਨੇ ਕਿ ਨਹੀਂ ਅਸੀਂ ਇਹਨਾਂ ਦਾ ਸਾਥ ਦੇਣ ਆਈਏ। ਜੇ ਤੁਸੀਂ ਉਪਰਾਲਾ ਕਰਦੇ ਹੋ, ਸੰਗਤ ਵੀ ਤੁਹਾਡੇ ਨਾਲ ਰੱਜ ਕੇ ਆਉਂਦੀ ਹੈ ਜੀ ਪੂਰੀ।
ਚਲੋ ਮੈਂ ਧੰਨਵਾਦੀ ਹਾਂ। ਇਹ ਜਿਹੜੀ ਧੀਆਂ ਦੀ ਲੋਹੜੀ ਹਰ ਸਾਲ ਅਸੀਂ ਪਾਉਂਦੇ ਹਾਂ ਔਰ ਬੜੇ ਉਤਸ਼ਾਹ ਨਾਲ, ਬੜੀ ਉਦਮ ਨਾਲ ਸਾਰੇ ਲੋਕੀ ਇੱਥੇ ਆਉਂਦੀਆਂ। ਸਾਨੂੰ ਖੁਸ਼ੀ ਹੁੰਦੀ ਹੈ ਕਿ ਆਪਾਂ ਧੀਆਂ ਨੂੰ ਵੀ ਲੋਹੜੀ ਪਾ ਕੇ ਸਮਾਜ ਬਰਾਬਰੀ ਦਾ, ਇਸਤਰੀ ਦਾ ਸਨਮਾਨ ਕਰਨ ਦਾ ਸੁਨੇਹਾ ਲੋਕਾਂ ਤੱਕ ਲੈ ਕੇ ਜਾਈਏ।
ਬਿਲਕੁਲ ਸਾਹਿਬ, ਤੁਸੀਂ ਕੀ ਕਹੋਗੇ ਜੀ? ਅੱਜ ਦੇਖ ਸਕਦੇ ਹੋ ਕਿ ਕਿੰਨਾ ਉਤਸ਼ਾਹ ਹੈ ਜੀ, ਸੰਗਤਾਂ 'ਚ ਵੀ ਉਤਸ਼ਾਹ ਹੈ, ਜਿੰਨੇ ਲੋਕ ਆਏ ਨੇ ਉਹਨਾਂ 'ਚ ਵੀ ਉਤਸ਼ਾਹ ਹੈ ਜੀ ਉਹਨੇ ਦਾ ਉਹਨਾਂ।
ਮੈਂ ਤੇ ਸਭ ਤੋਂ ਵੱਡੀ ਵਧਾਈ ਸੋਮ ਪ੍ਰਕਾਸ਼ ਜੀ ਨੂੰ ਔਰ ਆਪਣੇ ਭਾਬੀ ਜੀ, ਆਦਰਨੀय ਭਾਬੀ ਜੀ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਦੇਣਾ ਚਾਹਾਂਗਾ। ਹਰ ਸਾਲ ਅਸੀਂ ਆਉਂਦੇ ਹਾਂ ਔਰ ਜਿੰਨਾ ਉਤਸ਼ਾਹ ਇੱਥੇ ਦੇਖਣ ਨੂੰ ਮਿਲਦਾ ਹੈ ਤੇ ਬੜੀ ਪ੍ਰਸੰਨਤਾ ਹੁੰਦੀ ਹੈ। ਜਿਹੜੀਆਂ ਧੀਆਂ, ਜਿਹੜੀਆਂ ਭੈਣਾਂ ਦੇ ਬੱਚੀਆਂ ਹੁੰਦੀਆਂ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਤੇ ਬੜਾ ਅੱਛਾ ਕਾਰਜਕ੍ਰਮ ਹੈ, ਧੀਆਂ ਦਾ ਦੀ ਲੋਹੜੀ ਮਨਾਉਂਦੇ ਨੇ ਔਰ ਇਹ ਸ਼ਾਇਦ ਪੂਰੇ ਪੰਜਾਬ 'ਚ ਇੱਕ ਐਗਜ਼ਾਮਪਲ ਹੈ ਜਿਸ ਤਰੀਕਾ ਨੂੰ ਮਹਿਲਾਵਾਂ ਨੂੰ, ਬੱਚਿਆਂ ਨੂੰ ਸਨਮਾਨ ਇੱਥੇ ਮਿਲਦਾ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਭ ਨੂੰ।
ਸਰ, ਕੀ ਕਹੋਗੇ ਸਰ?
ਬਹੁਤ ਵਿਲੱਖਣ ਉਪਰਾਲਾ ਜੀ ਸੋਮ ਪ੍ਰਕਾਸ਼ ਜੀ ਤੇ ਅਨੀਤਾ ਸੋਮ ਪ੍ਰਕਾਸ਼ ਜੀ ਦਾ। ਅੱਗੇ ਧੀਆਂ ਨੂੰ ਅ, ਇੱਕ ਭਾਰ ਸਮਝਿਆ ਜਾਂਦਾ ਸੀਗਾ ਤੇ ਧੀਆਂ ਧੀਆਂ ਦੇ ਭਰੂਣ ਹੱਤਿਆ ਹੋ ਜਾਂਦੀ ਸੀ। ਜਦੋਂ ਦਾ ਇਹਨਾਂ ਨੇ ਸ਼ੁਰੂ ਕੀਤਾ ਜਾਂ ਐਸਾ ਮਾਹੌਲ ਬਣਿਆ ਆ, ਉਦੋਂ ਤੋਂ ਮ- ਉਹ ਲੇਡੀਜ਼, ਉਹ ਮਹਿਲਾਵਾਂ ਆਪਣੇ ਆਪ ਨੂੰ ਅ, ਮਾਨ ਸਨਮਾਨਿਤ ਮਹਿਸੂਸ ਕਰਦੀਆਂ ਜਿਨ੍ਹਾਂ ਦੇ ਘਰ ਬੇਟੀਆਂ ਹੁੰਦੀਆਂ, ਔਰ ਬੜੇ ਹੁੰਮ ਹੁਮਾ ਕੇ ਸਾਰੇ ਇੱਕ ਉਤਸਵ ਦੇ ਮਾਹੌਲ 'ਚ ਇੱਥੇ ਪਹੁੰਚਦੇ ਹਰ ਸਾਲ। ਬਹੁਤ ਇੱਕ ਸਮਾਜ ਦੇ ਵਿੱਚ ਬਦਲਾਅ ਇਹਨਾਂ ਦੇ ਅੰਦਰ ਪ੍ਰੋਗਰਾਮਾਂ ਦਾ ਦੇਖਣ ਨੂੰ ਮਿਲਦਾ ਹੈਗਾ।
ਭਾਗੇ ਮੌਕੇ ਤੇ ਕੀ ਕਹੋਗੇ ਅੱਜ ਇਸ ਮੌਕੇ ਤੇ ਜੀ?
ਜਿਹੜੀ ਧੀਆਂ ਦੀ ਲੋਹੜੀ, ਐਡਾ ਵੱਡਾ ਉਪਰਾਲਾ ਅਨੀਤਾ ਸੋਮ ਪ੍ਰਕਾਸ਼ ਜੀ ਸੋਮ ਪ੍ਰਕਾਸ਼ ਜੀ ਦੇ ਨਾਲ ਮਿਲ ਕੇ ਐਡਾ ਵੱਡਾ ਉਪਰਾਲਾ ਕਰਦੇ ਨੇ। ਇਹ ਬੜੀ ਹੀ ਵਧੀਆ ਗੱਲ ਆ ਕਿ ਧੀਆਂ ਦੀ ਲੋਹੜੀ ਪਾਣੀ ਹਰ ਕੋਈ ਨਹੀਂ ਪਾਉਂਦਾ। ਇਹ ਅਨੀਤਾ ਸੋਮ ਪ੍ਰਕਾਸ਼ ਨੇ ਹੀ ਪ੍ਰਥਾ ਫਗਵਾੜੇ ਸ਼ੁਰੂ ਕੀਤੀ ਆ। ਮੈਂ ਕਹੂੰਗਾ ਰੱਬ ਇਹਨਾਂ ਨੂੰ ਹੋਰ ਉਮਰ ਦੇਵੇ, ਲੰਬੀ ਉਮਰ ਦੇਵੇ ਕਿ ਹਰ ਸਾਲ ਇਦਾਂ ਦੇ ਤਿਉਹਾਰ ਮਨਾਉਂਦੇ ਰਹਿਣ।
ਬਾਬਾ ਜੀ ਇਹਨਾਂ ਤੇ ਹਮੇਸ਼ਾ ਮਿਹਰ ਬਣਾਈ ਰੱਖੇ।
ਕਿ ਜਦੋਂ ਇਹੋ ਜਿਹਾ ਇਵੈਂਟ ਹੁੰਦਾ, ਪ੍ਰੋਗਰਾਮ ਕਿਤੇ ਦਾ, ਲੋਕ ਵੀ ਨਾਲ ਹੁੰਗਾਰਾ ਦਿੰਦੇ ਨੇ, ਕੀ ਕਹੋ?
ਬਿਲਕੁਲ, ਮੈਂ ਹਰ ਸਾਲ ਧੀਆਂ ਦੀ ਲੋਹੜੀ ਪਾਈ ਦੀ ਆ, ਗਿਆਰਾਂ ਸੌ ਧੀਆਂ ਦੀ ਲੋਹੜੀ ਪਾਈ ਦੀ ਆ ਔਰ ਸਾਰੇ ਆਪਣੇ ਬੇਟੀਆਂ ਨੂੰ ਲੈ ਕੇ ਬਹੁਤ ਪਿਆਰ ਦੇ ਨਾਲ ਆਉਂਦੇ ਆ ਔਰ ਉਨਾ ਹੀ ਸਤਿਕਾਰ ਉਹਨਾਂ ਨੂੰ ਇੱਥੇ ਆ ਕੇ ਮਿਲਦਾ ਆ। ਬੇਟੀਆਂ ਹਮੇਸ਼ਾ ਹੀ ਮਾਂ-ਬਾਪ ਦੇ ਨਾਲ ਖੜਦੀਆਂ ਆ ਔਰ ਇਸ ਲਈ ਬੇਟੀਆਂ ਦਾ ਸਤਿਕਾਰ ਬਹੁਤ ਜ਼ਰੂਰੀ ਆ। ਇਸੇ ਲਈ ਅਸੀਂ ਹਰ ਸਾਲ ਬੇਟੀਆਂ ਦੀ ਲੋਹੜੀ ਪਾਉਂਦੇ ਆ। ਮੇਰੇ ਵੱਲੋਂ ਸਾਰੀਆਂ ਬੇਟੀਆਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ।
ਆਦਰਨੀय ਸ਼੍ਰੀ ਸੋਮ ਪ੍ਰਕਾਸ਼ ਜੀ ਔਰ ਸ਼੍ਰੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ, ਜਿਹੜੇ ਕਿ ਹਰ ਸਾਲ ਇਹੋ ਜਿਹਾ ਉਪਰਾਲਾ ਕਰਦੇ ਹਨ, ਜਿਸ ਦੀ ਕਿ ਸਮਾਜ ਨੂੰ ਬਹੁਤ ਜ਼ਰੂਰਤ ਹੈ ਔਰ ਸਮਾਜ ਦੇ ਹਰ ਪਰਿਵਾਰ ਇਹਦੇ ਨਾਲ ਜੁੜਦਾ ਹੈ ਔਰ ਅੱਛਾ ਵਾਤਾਵਰਨ ਬਣਦਾ ਹੈ, ਜਿਸ ਦੇ ਨਾਲ ਕਿ ਅੱਜ ਜ਼ਰੂਰਤ ਵਾਤਾਵਰਨ ਨੂੰ ਦੇਖਦੇ ਹੋਏ ਅੱਜ ਇਸ ਇਹੋ ਜਿਹੇ ਕਾਰਜਕ੍ਰਮਾਂ ਦੀ ਬਹੁਤ ਜ਼ਰੂਰਤ ਹੈ, ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ। ਮੈਂ ਪੂਰੇ ਸਮਾਜ ਵੱਲੋਂ, ਪੂਰੇ ਬਰਾਦਰੀ ਵੱਲੋਂ, ਪੂਰੇ ਸ਼ਹਿਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਤਿਉਹਾਰ ਤੇ ਇਸ ਉਪਰਾਲੇ ਨੂੰ ਕੀ ਕਹੋਗੇ?
ਇਹ ਇੱਕ ਸਮਾਜ ਨੂੰ ਜਾਗਰਤ ਕਰਨ ਲਈ ਬਹੁਤ ਹੀ ਵੱਡਾ ਜਿਹੜਾ ਆ ਇੱਕ ਕਦਮ ਹੈ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਅਤੇ ਕੇਂਦ ਪੂਰਵ ਕੇਂਦਰੀ ਮੰਤਰੀ ਸਾਡੇ ਮਾਨਯੋਗ ਸੋਮ ਪ੍ਰਕਾਸ਼ ਜੀ ਨੇ ਇਹ ਉਪਰਾਲਾ ਕੀਤਾ। ਹਰ ਹਰ ਸਾਲ ਕਰਦੇ ਆ। ਇਹ ਧੀਆਂ, ਨਵ ਜੰਮੀਆਂ ਧੀਆਂ ਦੀ ਲੋਹੜੀ, ਜਿਹੜੀ ਕਿ ਸਾਡੇ ਪਿਛਲੀ ਕਿਸੇ ਵੀ ਸੰਸਕ੍ਰਿਤੀ ਦੇ ਵਿੱਚ ਨਹੀਂ ਸੀ। ਅਸੀਂ ਸ਼ੁਰੂ ਤੋਂ ਸਿਰਫ ਮੁੰਡਿਆਂ ਦੀ ਆਪਣੇ ਸਮਾਜ ਦੇ ਵਿੱਚ ਲੋਹੜੀ ਪੈਂਦੀ ਸੀ। ਇਹ ਧੀਆਂ ਇੱਕ ਐਸੀ ਹੈਗੀ ਜਿਹਦੇ ਉੱਤੇ, ਧੀਆਂ ਦੇ ਉੱਤੇ ਹੀ ਸਾਰਾ ਸ੍ਰਿਸ਼ਟੀ ਟਿਕੀ ਹੈ। ਸ੍ਰਿਸ਼ਟੀ ਦਾ ਜਿਹੜਾ ਉਤਪੰਨ ਜਿਹੜੀ ਹੁੰਦੀ ਹੈ ਸ੍ਰਿਸ਼ਟੀ ਧੀਆਂ ਦੇ ਸਿਰ ਤੇ, ਮਾਤਾ ਦੇ ਰੂਪ 'ਚ ਜਦੋਂ ਇਹ ਆਪਣਾ ਮਾਤਾ ਦਾ ਰੋਲ ਅਦਾ ਕਰਦੀਆਂ, ਉਹ ਸ੍ਰਿਸ਼ਟੀ ਨੂੰ ਵਧਾਉਂਦੀਆਂ। ਤੇ ਇਹਨੂੰ ਹੀ, ਧੀਆਂ ਨੂੰ ਹੀ ਸਾਡੇ ਸਮਾਜ ਦੇ ਵਿੱਚ ਕਿਸੇ ਕਾਰਨ ਕਰਕੇ, ਕਿਸੇ ਪਰੰਪਰਾ ਕਰਕੇ ਪਿੱਛੇ ਰੱਖਿਆ ਗਿਆ ਔਰ ਉਸ ਸਮਾਜ ਨੂੰ ਜਾਗਰਤ ਕਰਨ ਵਾਸਤੇ ਇਹ ਬਹੁਤ ਵੱਡਾ ਉਪਰਾਲਾ। ਜਦੋਂ ਸਾਡੇ ਸਮਾਜ ਦੇ ਵਿੱਚ ਘਰ ਘਰ ਦੇ ਵਿੱਚ ਧੀਆਂ ਦੀ ਲੋਹੜੀ ਪਾਈ ਜਾਏਗੀ, ਤੇ ਮੈਂ ਆਵਾਹਨ ਕਰਦਾ ਆਪਣੇ ਸਮਾਜ ਨੂੰ, ਇਹ ਜਿਹੜੀਆਂ ਧੀਆਂ ਆ, ਇਹ ਹਮੇਸ਼ਾ ਮਾਂ-ਬਾਪ ਦੇ ਲਈ ਬਹੁਤ ਅੱਛੀਆਂ ਔਰ ਮਾਂ-ਬਾਪ ਦੀ ਕੇਅਰ ਕਰਨ ਵਾਲੀਆਂ ਹੁੰਦੀਆਂ। ਤੁਸੀਂ ਇਹਨੂੰ ਸਨਮਾਨ ਦਿਓ, ਇਹਨੂੰ ਛਾਤੀ ਨਾਲ ਲਾ ਕੇ ਇਹਦੀ ਖੁਸ਼ੀ ਮਨਾਓ।
ਇੰਨਾ ਭਰਵਾਂ ਹੁੰਗਾਰਾ, ਲੋਕਾਂ ਦਾ ਸਹਿਯੋਗ ਦੇਖੋ ਕਿੰਨਾ ਆਇਆ ਹੈ, ਕੀ ਕਹੋਗੇ ਜੀ? ਸੋ ਦੇਖ ਸਕਦੇ ਹੋ ਇਹ ਜਿਹੜੀ ਰੀਤ ਚੱਲ ਰਹੀ ਹੈ। ਸਭ ਕੀ ਕਹੋਗੇ ਜੀ?
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਬਈ ਮੈਡਮ ਨੀਤਾ ਸੁਮਰੇ ਸੋਮ ਪ੍ਰਕਾਸ਼ ਜੀ ਵੱਲੋਂ ਜਿਹੜੀ ਗਿਆਰਾਂ ਸੌ ਬੱਚਿਆਂ ਦੀ ਲੋਹੜੀ ਪਾਈ ਜਾ ਰਹੀ ਹੈ ਔਰ ਇਹ ਉਪਰਾਲਾ ਬੜੇ ਲੰਮੇ ਸਮੇਂ ਤੋਂ ਕਰਦੇ ਆ ਰਹੇ ਆ ਔਰ ਬੱਚਿਆਂ ਨੂੰ ਬੱਚੇ ਦਾ ਦਰਜਾ ਦੇਣਾ ਬਹੁਤ ਵੱਡੀ ਗੱਲ ਹੈ ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆ ਸਾਰੇ ਆਇਓ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।